ਲੈ ਬਈ, ਜਮਾ ਨੋਰਮਲ ਬੰਦੇ ਦਾ ਟੈਂਕ ਜਿੱਡਾ ਘੋੜਾ ਦਿਖਾਉਣ ਲੱਗੇ ਆ ਤੁਹਾਨੂੰ। ਇੱਕ ਗੱਲ ਹੋਰ ਹੈ, ਘੋੜੇ ਤੁਹਾਡੀ ਜਾਨ ਕਿੱਦਾਂ ਬਚਾ ਲੈਂਦੇ ਆ ਜਾਂਦੇ ਜਾਂਦੇ, ਇਹ ਵੀ ਤੁਹਾਨੂੰ ਅੱਜ ਦੱਸਣਾ ਹੈ। ਬਾਈ ਦਾ ਨਾ ਸਾਰਾ ਚਿਹਰਾ ਗਲੈਂਡਰ ਨਾਲ ਵੱਢਿਆ ਗਿਆ ਸੀ, ਦੋ ਫਾੜ ਹੋ ਗਿਆ ਸੀ ਆ ਜਿਹੜਾ ਵੀਰ ਘੋੜਾ ਦਿਖਾ ਰਿਹਾ। ਪਰ ਬਾਈ ਕਹਿੰਦਾ ਵੀ ਮੇਰੀ ਇਹਨਾਂ ਕਰਮਾਂ ਵਾਲਿਆਂ ਦੀ ਸੇਵਾ ਲਿਖੀ ਸੀ ਮੇਰੇ ਕਰਮਾਂ 'ਚ ਤੇ ਵਾਹਿਗੁਰੂ ਨੇ ਬਚਾ ਲਿਆ। ਸੋ ਇਹਨਾਂ ਦੀ ਸੇਵਾ ਤੁਹਾਨੂੰ ਕਿੱਦਾਂ ਤਾਰਦੀ ਹੈ, ਉਹ ਵੀ ਗੱਲਬਾਤ ਅੱਜ ਕਰਾਂਗੇ। ਇਹ ਘੋੜੇ ਦਾ ਨਾਂ ਹੈ ਜੀ ਦੇਵਰਤਨ। ਦੇਵਰਤਨ ਹੈਗਾ ਹੈ ਦੇਵਰਾਜ ਰਣੀਏ ਦਾ ਡਾਇਰੈਕਟ ਬੱਚਾ, DNA okay ਹੈ, ਉਹ ਵੀ ਤੁਹਾਨੂੰ ਵਿਖਾ ਦਾਂਗੇ ਵੀਡੀਓ ਦੇ ਵਿੱਚ। ਤੇ ਬੱਚੇ ਬੜੇ ਚੰਗੇ ਆਏ, ਉਹਨਾਂ ਤੇ ਵੀ ਝਾਤ ਮਰਵਾਉਣੀ ਹੈ। ਜੇ ਮਾਂ ਵਾਲੇ ਪਾਸਿਓਂ ਖਾਨਦਾਨ ਦੀ ਗੱਲ ਕਰੀਏ ਸੱਜਣੋ, ਤੇ ਮਾਂ ਹੈਗੀ ਹੈ ਮੱਝੂ ਕੇ ਲਾਈਨ ਦੀ, ਬਹੁਤ ਚੰਗੀ ਘੋੜੀ ਦਾ ਬੱਚਾ ਹੈ। ਬਾਕੀ ਘੋੜੇ ਦੇ ਵਿੱਚ ਪਿੱਠ ਪੁੜਾ ਦੇਖ ਲਓ, ਘੋੜੇ ਦੀ ਛਾਤੀ, ਘੋੜੇ ਦੇ ਆਹ ਵੇਖੋ ਵੀ ਪਿੱਠ ਕਿੱਡੀ ਲੱਗੀ ਹੋਈ ਆ, ਪੁੜਾ ਬਹੁਤ ਸ਼ਾਨਦਾਰ ਮਾਰਵਾੜੀ ਕਰੈਕਟਰ ਦਾ ਲੱਗਿਆ। ਘੋੜੇ ਦੇ ਵਿੱਚ ਦੋ ਲਾਈਨਾਂ ਬਾਖੂਬੀ ਝਲਕਦੀਆਂ। ਉਧਰੋਂ ਮੰਨ ਲਓ ਵੀ ਦੇਵਰਾਜ ਵਾਲੀ ਆਲੀਸ਼ਾਨ ਲਾਈਨ ਆ ਗਈ ਤੇ ਇਧਰੋਂ ਆ ਗਈ ਮੱਝੂ ਕੇ ਲਾਈਨ, ਮਜ਼ਬੂਤੀ ਵੀ ਪੂਰੀ ਝਲਕਦੀ ਹੈ। ਤੇ ਇਹ ਚੀਜ਼ ਘੋੜੇ ਨੇ ਆਪਦੇ ਬੱਚਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਤੁੰਨ ਤੁੰਨ ਕੇ ਭਰੀ ਹੋਈ ਹੈ ਸੱਜਣੋ। ਬਾਕੀ ਉਮਰ ਹਜੇ 4.5 ਸਾਲ ਹੋਈ ਹੈ, ਨਵੀਂ ਉਮਰ ਦਾ ਘੋੜਾ ਹੈ ਤੇ ਬਾਈਆਂ ਨੇ ਬੜੀ ਲਿਮਟਿਡ ਜੀ ਫੀਸ ਤੇ ਛੱਡਦੇ ਆ। ਤੁਸੀਂ ਸਾਰਾ ਇੰਟਰਵਿਊ ਵੇਖ ਲਿਓ। ਬਾਈ ਦੀ ਆਪਾਂ ਪਹਿਲ ਦੇ ਆਧਾਰ ਤੇ ਸਪੋਰਟ ਕਰਨੀ ਆ। ਪਹਿਲੀ ਵੀਡੀਓ ਬਾਈ ਨੇ ਕਰਾਈ ਹੈ ਤੇ ਮੇਰੇ ਵੀਰ ਜਿੰਨੀ ਵੀ ਮੇਰੇ ਤੋਂ ਹੈਲਪ ਹੋ ਸਕੀ ਮੈਂ ਵੀ ਕੀਤੀ ਹੈ, ਭਰਾ ਦੇ ਨਾਲ ਖੜੇ ਆ। ਤੇ ਹੁਣ ਤੁਹਾਡੀ ਵਾਰੀ ਹੈ ਸੱਜਣੋ, ਤੁਸੀਂ ਵੀ ਬਾਈ ਦੀ ਸਪੋਰਟ ਪਹਿਲ ਦੇ ਆਧਾਰ ਤੇ ਕਰਨੀ ਹੈ। ਵੀਡੀਓ ਸ਼ੇਅਰ ਵੀ ਕਰ ਦਿਓ ਤੇ ਆਪਦੇ ਸੱਜਣਾ ਮਿੱਤਰਾਂ ਤੱਕ ਵੀਡੀਓ ਪਹੁੰਚਾ ਦਿਓ ਜਿਨ੍ਹਾਂ ਨੇ ਘੋੜੀਆਂ ਰੱਖੀਆਂ। ਤੇ ਮੇਰੇ ਵੀਰ ਜੇ ਕਿਸੇ ਸੱਜਣ ਦੇ ਕੋਲ ਘੋੜੀ ਵੀ ਚੰਗੀ ਖੜੀ ਹੈ ਤੇ ਤੁਸੀਂ ਇਹ ਸੱਜਣ ਨੂੰ ਵੀ ਮੌਕਾ ਦਈਏ, ਬਹੁਤ ਚੰਗੇ ਬੱਚੇ ਆਉਂਦੇ ਆ, ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਭਰਾਵਾਂ ਚੋਂ ਕੁਝ ਵੀਰਾਂ ਦੇ ਨਾਮ ਨੇ ਜੀ: ਪ੍ਰਿੰਸੀਪਲ ਸਰਦਾਰ ਬਲਜੀਤ ਸਿੰਘ ਚਿੱਟੀ, ਪਵਨ ਸ਼ੈਣੀ, ਕਾਕੂ ਬਰਾੜ, ਅਮਰਤ ਸਿੰਘ, ਹਰਮਨ ਜੌਲ, ਮੀਰਾ ਕੈਪਟਨ, ਦਵਿੰਦਰ ਸਿੰਘ ਧਾਲੀਵਾਲ, ਕਿੰਦਾ ਢਿੱਲੋਂ, ਗੁਰਪ੍ਰੀਤ ਸਿੱਧੂ, ਭਲਵਾਨ ਤਾਰ ਲੰਡੇ, ਜਸਕਰਨ ਸਿੰਘ, ਤਾਰੀ ਚੀਮਾ, ਊਧਮ ਸਿੰਘ ਪਿੰਡ ਠੱਠਾ ਕਿਸ਼ਨ ਸਿੰਘ। ਬਹੁਤ ਬਹੁਤ ਧੰਨਵਾਦ, ਮਿਲਦੇ ਆ ਵੀਡੀਓ ਦੇ ਵਿੱਚ, ਸ਼ੇਅਰ ਮਾਰ ਦਿਓ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਦੀ ਨਵੀਂ ਵੀਡੀਓ ਦੇ ਵਿੱਚ ਸਾਰੇ ਹੀ ਭਰਾਵਾਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਫੇਰ ਤੋਂ ਸਵਾਗਤ ਹੈ ਤੇ ਮਾਣ ਸਤਿਕਾਰ ਤੇ ਅਦਬ ਦੇ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਸੱਜਣੋ, ਸ਼ੁਰੂ ਦੇ ਵਿੱਚ ਜਿਹੜੀਆਂ ਮੁੱਖ ਝਲਕੀਆਂ ਦੇ ਵਿੱਚ ਤੁਹਾਨੂੰ ਮੈਂ ਘੋੜਾ ਵਿਖਾ ਕੇ ਹਟਿਆ, ਇਹ ਦੋ ਖਾਨਦਾਨਾਂ ਦਾ ਬਹੁਤ ਖੂਬਸੂਰਤ ਸੁਮੇਲ ਹੈ ਤੇ ਉਹ ਜਿਹੜੀ ਚੀਜ਼ ਹੈ ਇਹਦੇ ਵਿੱਚੋਂ ਬਾਖੂਬੀ ਝਲਕਦੀ ਵੀ ਹੈ। ਘੋੜੇ ਦੀ ਖੂਬਸੂਰਤੀ ਨੂੰ ਲੈ ਲਓ, ਘੋੜੇ ਦੀ ਮਜ਼ਬੂਤੀ ਨੂੰ ਲੈ ਲਓ, ਦੋਵੇਂ ਚੀਜ਼ਾਂ ਮਾਂ-ਬਾਪ ਨੇ ਕੁੱਟ-ਕੁੱਟ ਕੇ ਇਹਦੇ ਵਿੱਚ ਭਰੀਆਂ ਹੋਈਆਂ ਹੈ। ਦੇਵਰਾਜ ਰਣੀਆ ਜਿਹੜਾ ਬ੍ਰਾਂਡ ਹੈ, ਉਹ ਲੈਜੈਂਡ ਘੋੜੇ ਦਾ ਇਹ ਚਸ਼ਮੋ ਚਿਰਾਗ ਹੈ। ਕਹਿਣ ਦਾ ਭਾਵ ਵੀ ਦੇਵਰਾਜ ਰਣੀਏ ਦਾ ਇਹ ਪੁੱਤ ਹੈ ਤੇ ਨਾਂ ਘੋੜੇ ਦਾ ਰੱਖਿਆ ਹੈ ਦੇਵਰਤਨ।
ਤੇ ਮਾਂ ਵੀ ਬੜੇ ਵੱਡੇ ਖਾਨਦਾਨ ਦੀ ਹੈ, ਸਾਰੀ ਜਾਣਕਾਰੀ ਆਪਾਂ ਬਾਈ ਹੋਣਾ ਤੋਂ ਲੈਣੀ ਹੈ। ਤੇ ਮਾਂ ਕਹਿੰਦੇ ਵੀ ਮੱਝੂ ਕੇ ਲਾਈਨ ਦੀ ਹੈ, ਤੇ ਮੱਝੂ ਕੀ ਲਾਈਨ ਦੀ ਜਿਹੜੀ ਮਜ਼ਬੂਤੀ ਹੈ ਉਹ ਵੀ ਘੋੜੇ ਦੇ ਵਿੱਚ ਹੈ, ਤੇ ਖੂਬਸੂਰਤੀ ਤੇ ਹੋਰ ਜਿਹੜੀਆਂ ਚੀਜ਼ਾਂ ਬਖਸ਼ੀਆਂ ਹੈ ਉਹ ਬਾਪ ਵੱਲੋਂ ਵੀ ਆਈਆਂ ਹੋਈਆਂ ਹੈ। ਆਪਾਂ ਬੈਠੇ ਹਾਂ ਪਿੰਡ ਗਾਲਬ ਕਲਾਂ ਦੇ ਵਿੱਚ ਤੇ ਜ਼ਿਲ੍ਹਾ ਹੈ ਜੀ ਲੁਧਿਆਣਾ, ਤੇ ਬਾਈ ਅਮਰਿੰਦਰ ਹੋਣਾ ਦਾ ਘੋੜਾ ਹੈ ਤੇ ਉਹਨਾਂ ਦੇ ਫਾਦਰ ਸਾਹਿਬ ਨਾਲ ਬੈਠੇ ਹੋਏ ਆ ਤੇ ਵੀਰਾ ਨਾਲ ਬੈਠਾ ਹੈ। ਇਹਨਾਂ ਨਾਲ ਵਿਚਾਰ ਚਰਚਾ ਕਰਨੀ ਹੈ। ਤੇ ਇੱਕ ਗੱਲ ਹੋਰ ਤੁਹਾਨੂੰ ਮੈਂ ਸ਼ੁਰੂ 'ਚ ਵੀ ਦੱਸ ਕੇ ਹਟਿਆ, ਆਪਾਂ ਕਹਿੰਦੇ ਹੁੰਨੇ ਆ ਵੀ ਘੋੜਿਆਂ ਦੀ ਜਿਹੜੀ ਸੇਵਾ ਹੈ ਨਾ, ਬਹੁਤ ਕੁਝ ਤੁਹਾਨੂੰ ਬਖਸ਼ ਦਿੰਦੀ ਹੈ। ਤੇ ਵੱਡੀ ਗੱਲ ਵੀ ਘੋੜਿਆਂ ਦੀ ਸੇਵਾ ਨੇ ਬਾਈ ਦੀ ਜਾਨ ਬਚਾਈ ਹੈ। ਬਾਈ ਦਾ ਬਹੁਤ ਵੱਡਾ ਐਕਸੀਡੈਂਟ ਹੋ ਗਿਆ ਸੀ ਤੇ ਪਹਿਲਾਂ ਵੀ ਤੁਹਾਨੂੰ ਮੈਂ ਸਟਾਰਟਿੰਗ 'ਚ ਦੱਸ ਕੇ ਹਟਿਆ, ਉਸ ਗੱਲ ਤੇ ਵੀ ਆਪਾਂ ਗੱਲ ਕਰਾਂਗੇ। ਪਰ ਇਹ ਇੱਕ ਮੈਨੂੰ ਲੱਗਦਾ ਵੀ ਜਿਹੜਾ ਸਵੇਰ ਉੱਠ ਕੇ ਬਾਈ ਖਰਖਰਾ ਮਾਰਦਾ, ਇਹਨਾਂ ਦੀਆਂ ਮਾਲਸ਼ਾਂ ਕਰਦਾ ਹੈ ਤੇ ਇਹਨਾਂ ਦੇ ਜਿਹੜਾ ਉਹ ਆਸ਼ੀਰਵਾਦ ਪ੍ਰਾਪਤ ਕਰਦਾ ਹੈ ਵੀਰ, ਤੇ ਕਿਤੇ ਨਾ ਕਿਤੇ ਜਿਹੜੀ ਹੈ ਉਹ ਮਾੜੇ ਟਾਈਮ 'ਚ ਇਹ ਚੀਜ਼ਾਂ ਤੁਹਾਡੇ ਕੰਮ ਆਉਂਦੀਆਂ। ਤੇ ਇਹ ਜਿਹੜੀ ਬਾਈ ਨੂੰ ਮੌਤ ਦੇ ਮੂੰਹੋਂ ਘੋੜੇ ਕੱਢ ਲਿਆਏ ਤੇ ਅੱਜ ਬਾਈ ਆਪਣੇ ਵਿੱਚ ਬੈਠਾ ਹੈ। ਤੇ ਦੂਜੀ ਗੱਲ ਇਹ ਹੈ ਵੀ ਘੋੜੇ ਦੇ ਰਿਜ਼ਲਟ ਬੜੇ ਚੰਗੇ ਆ ਗਏ ਹੈ। ਜਿੰਨੇ ਵੀ ਰਿਜ਼ਲਟ ਆਏ ਹੈ ਬਾਖੂਬੀ ਖੂਬਸੂਰਤ ਆਏ ਹੈ, ਮਜ਼ਬੂਤ ਆਏ ਹੈ। ਉਹ ਤੁਹਾਨੂੰ ਮੈਂ ਬੋਰਡ ਦੇ ਉੱਤੇ ਲੱਗੇ ਰਿਜ਼ਲਟ ਵੀ ਵਿਖਾ ਕੇ ਹਟਿਆ ਤੇ ਹੁਣ ਤੁਹਾਨੂੰ ਫੋਟੋਆਂ ਦੇ ਵਿੱਚ ਵੀ ਵਿਖਾਵਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਬਾਈਆਂ ਦਾ, ਫਿਰ ਸਾਰੀ ਜਾਣਕਾਰੀ ਲੈਂਦੇ ਹਾਂ। ਬਾਈ ਜੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਧੰਨਵਾਦ ਤੁਹਾਡਾ ਸਾਡੇ ਫਾਰਮ ਤੇ ਆਉਣ ਤੇ।
ਹੋਰ ਸੁਣਾਓ?
ਬਹੁਤ ਵਧੀਆ ਜੀ ਵੀਰੇ।
ਧੰਨਵਾਦ, ਧੰਨਵਾਦ ਅਮਰਿੰਦਰ ਬਾਈ, ਹੋਰ ਚੜ੍ਹਦੀ ਕਲਾ ਚ?
ਹਾਂਜੀ ਵੀਰੇ, ਵਧੀਆ ਜੀ।
ਅਮਰਿੰਦਰ ਬਾਈ, ਫਾਰਮ ਦਾ ਨਾਂ ਕੀ ਰੱਖਤਾ ਜੀ?
ਗਿੱਲ ਸਟੱਡ ਫਾਰਮ ਵੀਰੇ।
ਗਿੱਲ ਸਟੱਡ ਫਾਰਮ।
ਹਾਂਜੀ ਵੀਰੇ।
ਤੇ ਫਾਦਰ ਸਾਹਿਬ ਦਾ ਨਾਮ ਜੀ?
ਇਕਬਾਲ ਸਿੰਘ।
ਸਰਦਾਰ ਇਕਬਾਲ ਸਿੰਘ ਗਿੱਲ।
ਇਕਬਾਲ ਸਿੰਘ, ਹਾਂਜੀ। ਗਿੱਲ ਜੀ, ਹਾਂਜੀ।
ਅੱਛਾ, ਜੇ ਮੈਂ ਘੋੜਿਆਂ ਦੀ ਗੱਲ ਕਰਾਂ, ਮੁੱਢਲਾ ਸਵਾਲ ਇਹੀ ਹੁੰਦਾ ਵੀ ਘੋੜਿਆਂ ਨਾਲ ਕਦੋਂ ਕੁ ਜੁੜੇ? ਫਾਦਰ ਸਾਹਿਬ ਨੇ ਰੱਖੇ ਸੀ, ਦਾਦੇ ਨੇ ਰੱਖੇ ਸੀ ਕਿ ਤੁਹਾਨੂੰ ਸ਼ੌਂਕ ਪਿਆ?
ਵੀਰੇ ਸ਼ੌਂਕ ਤਾਂ ਡੈਡੀ ਨੂੰ ਮੁੜ ਤੋਂ ਹੀ ਸੀਗਾ ਬਹੁਤ ਟਾਈਮ ਦੇ। ਕਹਿੰਦੇ ਆਪਣੇ ਕਹਿੰਦੇ ਹੁੰਦੇ ਘਰਾਂ ਦੇ ਵਿੱਚ ਪ੍ਰੋਬਲਮ ਲਾ ਲਓ, ਮਜਬੂਰੀਆਂ ਲਾ ਲਓ, ਕੁਛ ਲਾ ਲਓ, ਖਰਚੇ ਲਾ ਲਓ।
ਅੱਛਾ ਜੀ, ਜੀ
ਇਹ ਕਹਿੰਦੇ ਡੈਡੀ ਹੁਣੀ ਜਿਵੇਂ ਨਿੱਕੇ ਹੁੰਦੇ ਤਾਂ ਕਹਿਣਾ ਆਪਾਂ ਘੋੜੇ ਰੱਖਾਂਗੇ, ਘੋੜੀ ਘੋੜੀ ਲਿਆਵਾਂਗੇ, ਸ਼ੌਂਕ ਸੀਗਾ।
ਜੀ ਜੀ।
ਤੇ ਹੌਲੀ ਹੌਲੀ ਨਹੀਂ ਹੌਲੀ ਸਬੱਬ ਬਣਿਆ। ਚਲੋ ਮੈਂ ਝੋਟੇ ਰੱਖੇ ਹੁੰਦੇ ਵੀਰੇ, ਮੈਂ ਬਹੁਤ ਵਧੀਆ ਕੱਟੇ ਪਾਲਦਾ ਸੀਗਾ ਜੀ।
ਅੱਛਾ, ਵਾਹ,
ਤੇ ਮੈਂ ਕੱਟੇ ਵੇਚ ਕੇ ਮੈਂ ਮੁੜ ਕੇ ਇਹ ਲਾਈਨ 'ਚ ਵੜ ਗਿਆ ਵੀਰੇ।
ਅੱਛਾ,
ਬਾਕੀ ਤੁਹਾਨੂੰ ਪਤਾ ਮੇਰਾ ਐਕਸੀਡੈਂਟ ਹੋਇਆ ਸੀਗਾ, ਰੱਬ ਕੰਨਿਓ ਇਹਨਾਂ ਦੀ ਸੇਵਾ ਲਿਖੀ ਸੀ ਮੇਰੇ ਕਰਮਾਂ 'ਚ, ਤਾਂ ਜਾਨ ਬਚ ਗਈ, ਨਹੀਂ ਤਾਂ ਵੀਰੇ ਕੋਈ ਚਾਂਸ ਨਹੀਂ ਸੀ ਬਚਣ।
ਹਾਂ। ਉਹ ਕੀ ਘਟਨਾ ਵਾਪਰ ਗਈ ਸੀ ਬਾਈ?
ਵੀਰੇ ਦੁਕਾਨ ਤੇ, ਆਪਣੀ ਦੁਕਾਨ ਸ਼ਾਪ ਆ, ਉੱਤੇ ਆਪਾਂ ਕੰਮ ਕਰਦੇ ਸੀ ਦੁਕਾਨ ਤੇ, ਉਹ ਗ੍ਰਾਈਂਡਰ ਹੱਥੋਂ ਸੁੱਟ ਗਿਆ, ਮੇਖ ਆ ਗਈ ਕਿਤੇ ਵਿੱਚ, ਉਹਦੇ ਵਿੱਚ ਮੇਖ ਸੀਗੀ, ਉਹ ਮੇਖ ਤੇ ਜੰਪ ਦੇ ਕੇ ਗ੍ਰਾਈਂਡਰ ਸੁੱਟ ਗਿਆ।
ਅੱਛਾ ਅੱਛਾ,
ਉਹ ਲੱਕੜ ਦੇ ਮੇਖ ਸੀ ਕਿਤੇ ਵਿੱਚ, ਉਹ ਦਿਖੀ ਨਹੀਂ, ਉਹ ਤੇ ਬਸ ਸੁੱਟ ਕੇ ਤੇ ਉਹ ਵਾਹਵਾ ਤਕੜਾ ਐਕਸੀਡੈਂਟ ਸੀ।
ਲੱਕੜ ਦੇ ਵਿੱਚ ਮੇਖ ਸੀ। ਕਹਿੰਦੇ ਵੀ ਉਹ ਮੂੰਹ ਹੀ ਤੁਹਾਡਾ ਜਿਹੜਾ,
ਹਾਂ, ਫੇਸ ਸਾਰਾ ਬਸ ਅੱਖ ਹੀ ਬਚੀ ਸੀਗੀ ਵੀਰੇ, ਸਾਰਾ ਫੇਸ ਕੱਟਿਆ ਗਿਆ ਜੀ।
ਅੱਛਾ, ਅੱਖ ਹੀ ਬਚੀ ਸੀ।
ਆ ਬਸ ਅੱਖ ਤਾਂ ਤੋਂ ਵੀ ਕੱਟਿਆ ਗਿਆ, ਥੱਲੋਂ ਸਾਰਾ ਕੱਟਿਆ ਗਿਆ ਫੇਸ ਤੇ ਉਂਗਲਾਂ।
ਤੇ ਫਿਰ ਡਾਕਟਰ ਤੋਂ ਮੰਨ ਲਓ ਕਹਿੰਦੇ ਵੀ ਜਾਂਦਾ ਤੁਸੀਂ ਐ ਹੱਥ ਜਿਹੜਾ ਮੈਨੂੰ ਦੱਸ ਰਹੇ।
ਹਾਂਜੀ ਮੈਂ ਇੱਥੋਂ ਦੇਖ ਲਓ ਲੁਧਿਆਣੇ ਤੱਕ ਨੱਕ ਜੋੜ ਕੇ ਸਾਹ ਲੈ ਲੈ ਕੇ, ਜਾਣੀ ਹਫ਼ਤਾ ਤਾਂ ਜੀ ਵੀਰੇ ਮੈਂ ਨੱਕ ਥਾਈਂ ਸਾਹ ਲਿਆ ਹੀ ਨਹੀਂ ਹਨਾ, ਮੂੰਹ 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 ਸਾਹ ਲਿਆ ਜੀ ਬਸ।
ਅੱਛਾ, ਮੂੰਹ ਰਾਹੀਂ ਸਾਹ ਲਿਆ। ਅੱਛਾ, ਉਹ ਵੀ ਇਹਨਾਂ ਦੀ ਕਿਰਪਾ ਹੀ ਹੋਈ ਹੈ ਨਾ।
ਤੇ ਜਾਣੀ ਉਹ ਏਡਾ ਕੁ ਤਕੜਾ ਭਿਆਨਕ ਸੀ। ਇਹਨਾਂ ਦੀ ਕਰਮ ਸੇਵਾ ਮੇਰੇ ਕਰਮਾਂ 'ਚ ਲਿਖੀ ਸੀ, ਆਉਣਾ ਸੀ ਇਹਨਾਂ ਨੇ, ਤਾਂ ਕਰਕੇ ਮੇਰੀ ਜਾਨ ਬਚੀ ਹੈ, ਨਹੀਂ ਕੋਈ ਚਾਂਸ ਤਾਂ ਕੋਈ ਹੈ ਨਹੀਂ ਸੀ ਵੀਰੇ।
ਹਾਂ ਜੀ,
ਕਹਿੰਦੇ ਹੁੰਦੇ ਜਿਹੜਾ ਕਰਮਾਂ 'ਚ ਲਿਖਿਆ ਉਹ ਹੋਣਾ ਹੈ।
ਹਾਂ।
ਬਾਕੀ ਬਾਈ ਘੋੜੇ ਜਿਹੜੇ ਤੱਤੀਆਂ ਹਵਾਵਾਂ ਤੋਂ ਬਚਾ ਕੇ ਰੱਖਦੇ ਆ ਆਪਦੇ ਸੇਵਾਦਾਰ ਨੂੰ, ਇਹਦੇ 'ਚ ਕੋਈ ਸ਼ੱਕ ਨਹੀਂ।
ਹਾਂਜੀ, ਬਚਾ ਕੇ ਰੱਖਦੇ ਆ ਜੀ, ਇਹ ਤਾਂ ਗੱਲ।
ਗੁਰੂ ਸਾਹਿਬਾਨਾਂ ਨੇ ਜੇ ਇੰਨਾ ਸਤਿਕਾਰ ਦਿੱਤਾ ਇਹਨਾਂ ਦੇਵਤਿਆਂ ਨੂੰ ਤਾਂ ਉਹਦੇ ਪਿੱਛੇ ਬਹੁਤ ਵੱਡੇ ਕਾਰਨ ਆ।
ਹਾਂਜੀ
ਹੁਣ ਆਪਾਂ ਗੱਲ ਕਰ ਲਈਏ ਬਾਈ ਘੋੜੇ ਦੀ। ਘੋੜਾ ਪਹਿਲਾ ਆਸਾਨ ਘੋੜਾ ਹੈ ਕਿ ਜਾਂ ਪਹਿਲਾਂ ਵੀ ਲਿਆ ਕੇ ਰੱਖੇ ਸੀ?
ਵੀਰੇ, ਇੱਕ ਨੁਕਰਾ ਬੱਚਾ ਲਿਆ ਸੀ ਆਪਾਂ, ਉਹ ਆਪਾਂ 4 ਕੁ ਮਹੀਨੇ ਰੱਖਿਆ ਤੇ ਉਹ ਥੋੜਾ ਜਿਹਾ ਗਰਮ ਲਾ ਲਓ ਖੂਨ, ਕੱਲਾ ਵਾਲੀ ਚੇਤਕ ਦਾ ਬੱਚਾ ਸੀ ਉਹ ਤਾਂ ਵੈਸੇ ਵਧੀਆ ਉਹ, ਤੇ ਉਹ ਥੋੜੀ ਜੀ ਜਵਾਨੀ ਚ ਲਾ ਲਓ ਉਹ ਹੈਲਥ ਵੱਧ ਕਰਦੇ।
ਜੀ। ਹੂੰ। ਅੱਛਾ ਅੱਛਾ।
ਮੈਂ ਨਵੇਂ ਰੱਖੇ ਸੀ ਪਸ਼ੂ ਤੇ ਉਹਨੇ ਦੰਦੀ ਦੀ ਥੋੜੀ ਜਿਹੀ ਲਾ ਲਓ ਜਾਂ ਜਿਵੇਂ ਉਹ ਮੈਨੂੰ ਥੋੜਾ ਜਿਹਾ ਡਰਾਏ ਮੋਗਾ ਆਪਾਂ ਨੇ ਨਵੇਂ ਨਵੇਂ ਕਰਕੇ, ਫਿਰ ਮੈਂ ਉਹ ਦੇਤਾ।
ਹੂੰ। ਹਾਂ ਜੀ।
ਇਹ ਫਿਰ ਆਪਣਾ ਇੰਦਰ ਮੁੰਡਾ ਵਧਣੀ ਵਾਲਾ ਤੇ ਉਹ ਉਹਨਾਂ ਨਾਲ ਇੰਨੀ ਕੁ ਲਿਹਾਜ਼ ਪੈ ਗਈ ਵੀਰੇ ਆਪਣੀ ਭਰਾਵਾਂ ਵਾਂਗੂ, ਉਹਨੇ ਆਪਾਂ ਨੂੰ ਇਹ ਗਿਫਟ ਵਾਂਗੂ ਵੀ ਦਿੱਤਾ, ਕੋਈ ਮੁੱਲ ਨਹੀਂ ਕੀਤਾ, ਕੁਛ ਨਹੀਂ ਕੀਤਾ ਵੀਰੇ ਇਹਦਾ।
ਅੱਛਾ ਜੀ। ਜੀ ਜੀ।
ਉਹ ਕਹਿੰਦਾ ਜਿੰਨੇ ਤੂੰ ਫੜਾ ਦੇਂਗਾ ਪੈਸੇ ਓਨੇ ਫੜ ਲੂੰਗਾ ਵੀਰੇ।
ਹੂੰ। ਜੀ।
ਆਪਾਂ ਉਹਨੂੰ ਬਸ ਜਿੰਨੇ ਆਪਣਾ ਉਹਨੂੰ ਸਰਦੇ ਹੋਏ ਆਪਾਂ ਦੇ ਤੇ ਪੈਸੇ ਉਹਨੂੰ, ਉਹਨੇ ਵਿਚਾਰੇ ਨੇ ਕੁਛ ਦੂਜੀ ਗੱਲ ਨਹੀਂ ਕੀਤੀ, ਆਪਾਂ ਨੂੰ ਗਿਫਟ ਵਾਂਗੂ ਗਿਫਟ ਦਿੱਤਾ।
ਹੂੰ। ਜੀ
ਉਹ ਅੱਜ ਇਸ ਟਾਈਮ ਬਾਹਰ ਬੈਠਾ, ਜੇ ਉਹ ਇੱਥੇ ਹੁੰਦਾ ਆਪਣੇ ਨਾਲ ਬੈਠਾ ਹੁੰਦਾ।
ਜੀ। ਚਲੋ ਬਾਈ ਦਾ ਵੀ ਧੰਨਵਾਦ ਹੈ ਬਾਈ, ਉਹਨੇ ਇੰਨਾ ਚੰਗਾ ਬੱਚਾ ਦਿੱਤਾ।
ਹਾਂਜੀ ਬਹੁਤ, ਹਾਂ ਇੰਨਾ ਸੱਸ ਬੱਚਾ ਦਿੱਤਾ ਆਪਾਂ ਨੂੰ ਜੀ।
ਬਾਕੀ ਪਿੱਠ ਪੁੜਾ ਵੇਖ ਲਓ, ਸ਼ਕੀਨ ਪੁਣਾ ਵੇਖ ਲਓ, ਮੱਥੇ ਤੇ ਪਟਾ ਬਹੁਤ ਖੂਬਸੂਰਤ ਹੈ।
ਹਾਂਜੀ, ਬਾਕੀ ਇਹ DNA ਹੋਇਆ ਹੋਇਆ, ਪਾਸਪੋਰਟ ਆਪਣੇ ਕੋਲੇ ਬਣਿਆ ਹੋਇਆ ਵੀਰੇ ਇਹਦਾ।
ਵਾਹ ਜੀ ਵਾਹ, ਇਹ ਵੱਡੀ ਗੱਲ ਹੈ।
ਹਾਂਜੀ
DNA ਬਾਈ ਦਾ ਕਲੈਰੀਫਾਈ ਵੈਰੀਫਿਕੇਸ਼ਨ ਫੁੱਲ ਹੈ। ਤੇ ਘੋੜੇ ਤੋਂ ਭਾਈ ਸਰਵਿਸ ਲੈਣੀ, ਆਪਾਂ ਸਰਵਿਸ ਵੀ ਪੁੱਛਾਂਗੇ। ਅੱਛਾ ਅਮਰਿੰਦਰ ਬਾਈ, ਹੁਣ ਗੱਲ ਆ ਜਾਂਦੀ ਹੈ ਵੀ ਘੋੜੇ ਦੀ ਉਮਰ ਕਿੰਨੀ ਕੁ ਹੈ? ਦੇਵਰਤਨ ਤੇ ਇਹਦਾ ਨਾਂ ਹੋ ਗਿਆ।
ਹਾਂਜੀ, ਇਹ ਉਹ ਆਪਣਾ ਇਸ ਟਾਈਮ ਵੀਰੇ ਇਹ 4 ਸਾਲ ਤੇ 8-7 ਕੁ ਮਹੀਨੇ ਦਾ ਹੋ ਗਿਆ ਵੀਰੇ, ਜਾਣੀ 4.75 ਸਾਲ ਤੋਂ ਅੰਦਰ ਅੰਦਰ ਆ ਜੇ ਜਾਣੀ ਉਮਰ ਇਹਦੀ।
ਅੱਛਾ ਜੀ। ਤੇ ਛੱਡਣਾ ਕਦੋਂ ਕਦਾ ਸਟਾਰਟ ਕਰਿਆ ਸੀ?
ਮੇਰੇ ਹਿਸਾਬ ਨਾਲ ਵੀਰੇ ਉਹ ਮੁੰਡੇ ਨੇ ਦੋ ਦੰਦ ਹੋਣ ਤੋਂ ਪਹਿਲਾਂ ਹੀ ਛੱਡਤਾ ਸੀਗਾ ਜੀ ਇਹ।
ਅੱਛਾ, ਤੁਹਾਡੇ ਕੋਲ ਕਿੰਨਾ ਟਾਈਮ ਹੋ ਗਿਆ ਬਾਈ ਆਏ ਨੂੰ?
ਹਾਂਜੀ, ਆਪਣੇ ਕੋਲੇ ਵੀਰੇ ਆਹ
ਸਾਲ ਹੋ ਗਿਆ।
ਮੰਨ ਕੇ ਚੱਲੋ 10 ਕੁ ਮਹੀਨੇ ਨਹੀਂ, 11 ਕੁ ਮਹੀਨੇ ਹੋ ਗਏ ਇਹਨੂੰ, 10 11 ਮਹੀਨੇ ਦਾ।
ਹਾਂ, ਮੰਡੀ ਤੇ ਲਿਆਂਦਾ।
11 ਕੁ ਮਹੀਨੇ ਹੋ ਗਏ ਜੀ।
ਹਾਂਜੀ, 11 ਕੁ ਮਹੀਨੇ ਹੋ ਗਏ।
ਅੱਛਾ ਜੀ, ਹੁਣ ਗੱਲ ਕਰਾਂ ਇਹਦੀ ਹਾਈਟ ਦੀ, ਹਾਈਟ ਕਿੰਨੀ ਕੁ ਹੈ ਇਸ ਟਾਈਮ
ਹਾਈਟ ਵੀਰੇ ਆਪਾਂ 66 ਕਹਿ ਦਈਏ, 67 ਕਹਿ ਦਈਏ ਉਵੇਂ, ਜਾਣੀ 66 ਤਾਂ ਹੈ, ਜਾਣੀ ਆਪਾਂ 65 ਪਲੱਸ ਕਵਾਂਗੇ ਇਹਨੂੰ ਵੀਰੇ, 65 ਪਲੱਸ।
ਜੀ?
ਜਦ ਕੋਈ ਫੱਟੀ ਲਾ ਕੇ ਵੀ ਮਿਣਦਾ, ਜਾਣੀ 65 ਤੋਂ ਉੱਤੇ 66 ਦੇ ਨੇੜੇ ਜਾਂਦੀ ਹੈ ਹਾਈਟ, ਆਪਾਂ 65 ਪਲੱਸ ਹੀ ਕਵਾਂਗੇ ਵੀਰੇ ਇਹਨੂੰ।
ਜਿਹੜੀ ਇਹਦੀ ਲੰਬਾਈ ਹੈ ਬਾਈ, ਲੰਬਾ ਲੰਜਾ ਬਹੁਤ ਹੈ ਘੋੜਾ, ਤੇ ਲੰਬਾਈ ਮਾਂ ਤੁਸੀਂ ਵੇਖੀ ਹੈ ਇਹਦੀ?
ਹਾਂਜੀ ਬਹੁਤ ਬਸ। ਹਾਂਜੀ, ਮਾਂ ਦੀ ਫੋਟੋ ਹੈਗੀ ਆ।
ਮਾਂ ਦੀ ਹਾਈਟ ਕਿੰਨੀ ਸੀ?
ਮਾਂ ਦੀ ਹਾਈਟ ਵੀਰੇ ਮੰਨ ਕੇ ਚੱਲੋ 62 61 62 ਹੋਊਗੀ।
ਅੱਛਾ, ਮੱਝੂ ਕੇ ਲਾਈਨ ਦੀ ਸੀ ਹਨਾ?
ਹਾਂਜੀ, ਮੱਝੂ ਕੇ ਲੈਂਦੀ ਆ ਵੀਰੇ, ਕਾਲੇ ਰੰਗ ਦੀ ਆ, ਮੱਥੇ ਬਲੇਜ ਦੀ, ਦੋ ਪੈਰ ਚਿੱਟੇ ਦੀ।
ਤੇ ਹੁਣ ਘੋੜੇ ਨੇ, ਇਹਦੇ ਬਾਪ ਨੇ ਦੇਵਰਾਜ ਰਣੀਏ ਨੇ ਕਿਹੜੀਆਂ ਚੀਜ਼ਾਂ ਇਹਦੇ ਚ ਧੱਕੀਆਂ ਤੇ ਜਾਂ ਇਹਦੀ ਮਾਂ ਨੇ ਕਿਹੜੀਆਂ ਚੀਜ਼ਾਂ ਇਹਦੇ ਚ ਪਾਈਆਂ, ਲੈਂਥ ਵਾਈਜ਼ ਜਾਂ ਖੂਬਸੂਰਤ?
ਵੀਰੇ ਲੈਂਥ ਮਾਂ ਤੇ ਪਈ ਆ ਵੀਰੇ, ਦੀ ਮਾਂ ਬਹੁਤ ਲੰਮੀ ਆ, ਤੇ ਬਾਕੀ ਇਹ ਰੰਗ ਵਾਲੇ ਨੇ ਉਹ ਸਰੀਰ ਕੰਨੇ ਬਾਕੀ ਜਮਾਂ ਦੇਵਰਾਜ ਦੀ ਕਾਪੀ ਆ ਵੀਰੇ।
ਜੀ। ਹਾਂ, ਬਹੁਤ ਸੋਹਣਾ
ਜਿਵੇਂ ਹਾਂ, ਜਿਵੇਂ ਬਾਲ ਲਾ ਲਓ ਸਰੀਰ ਤੇ ਜਮਾਂ ਜਿਵੇਂ ਇਹਦੇ ਪਿਓ ਦੇ ਉਵੇਂ ਸੇਮ ਆ ਜੀ।
ਜੀ। ਜੀ।
ਹਾਂਜੀ ਹਾਂਜੀ ਵੀਰੇ, ਓਪਨ
ਤੇ ਹੁਣ ਫਿਰ ਇਸ ਟਾਈਮ ਛੱਡ ਰਹੇ ਆ ਜੀ? ਤੇ ਕੀ ਸੋਚ ਕੇ ਰੱਖੀ, ਫੀਸ ਕਿੰਨੀ ਰੱਖੀ ਆ, ਕਿੰਨੇ ਜੰਪ ਦਓਗੇ, ਉਹ ਵੀ ਕਲੀਅਰ ਕਰਤੀ
ਵੀਰੇ। ਆਪਾਂ ਜਿਵੇਂ ਬੰਦੇ ਨੇ ਕਈ ਬੰਦਾ ਕਹਿੰਦਾ ਮੇਰੇ ਵੀਰ ਭਰਾ ਸਾਡੇ ਵੀਰੇ ਡਾਕਟਰ ਨੇ ਕਿਹਾ ਇੱਕ ਜੰਪ ਹੀ ਦੇਣਾ, ਆਪਾਂ ਉਹ ਭਰਾ ਵਾਸਤੇ ਆਪਾਂ 21,000 ਰੁਪਏ ਰੱਖੀ ਆ, ਜਿਵੇਂ ਇੱਕ ਹੀ ਜੰਪ ਲੈਣਾ ਬੰਦੇ ਨੇ।
ਜੀ। ਇੱਕ ਹੀ ਜੰਪ ਜੀ।
ਹਾਂ, ਤੇ ਜੇ ਬੰਦਾ ਕਹਿੰਦਾ ਮੈਂ ਜੀ ਵੀਰੇ ਤੇ ਦੋ ਜੰਪ ਤਿੰਨ ਜੰਪ ਆ, ਤੇ ਜਾਂ ਕੋਈ ਨਹੀਂ ਰਹਿੰਦੀ ਘੋੜੀ ਦੁਬਾਰਾ ਫੇਰ ਘੋੜਾ ਦੇਣਾ, ਉਹ ਵਾਸਤੇ ਆਪਾਂ 31,000 ਫੀਸ ਆ ਵੀਰੇ।
ਉਹਦੇ 'ਚ ਮਾਣ ਤਾਣ ਕਰ ਦੋਗੇ ਬੰਦੇ ਦਾ ਜੇ ਕੋਈ ਭਰਾ ਆਉਂਦਾ?
ਹਾਂ, ਕੋਈ ਚੱਕਰ ਨਹੀਂ ਵੀਰੇ, ਕੋਈ ਆਪਾਂ ਜਾਣੀ ਐ ਵੀ ਨਹੀਂ ਕੋਈ ਬੰਦਾ ਜਿਵੇਂ ਬਾਹਲਾ ਹੁੰਦਾ ਨਹੀਂ ਵੀ ਦੇ ਸਕਦਾ ਫੀਸ, ਕੋਈ ਚੱਕਰ ਨਹੀਂ, ਜਿੰਨੀ ਬੰਦੇ ਦੀ ਸ਼ਰਧਾ।
ਜੀ।
ਕੋਈ ਬੰਦਾ ਉਹ ਕਹਿੰਦਾ ਮੈਂ ਬਾਈ ਬਹੁਤ ਗਰੀਬ ਆ, ਮੈਂ ਚੰਗਾ ਬੱਚਾ ਲੈਣਾ ਬਾਈ, ਆਪਾਂ ਉਹੋ ਜਿਹਾ ਕੋਈ ਚੱਕਰ ਨਹੀਂ ਆਪਾਂ ਨੂੰ ਫੀਸ ਦਾ।
ਤੇ ਹੁਣ ਰਿਜ਼ਲਟਾਂ ਬਾਰੇ ਦੱਸ ਦਈਏ, ਘੋੜੀਆਂ ਕਿੰਨੀਆਂ ਮਿਲਾਈਆਂ ਇੰਨੇ ਟਾਈਮ 'ਚ, ਕਿੰਨੇ ਰਿਜ਼ਲਟ ਆ ਗਏ?
ਵੀਰੇ ਘੋੜੀਆਂ ਤਾਂ ਇਹਦੇ ਕੋਲੋਂ ਜਦੋਂ ਆਪਣੇ ਕੋਲੇ ਆਉਣ ਤੋਂ ਪਹਿਲਾਂ ਵੀ ਇਹਦੇ ਕੋਲੋਂ 50 ਤੋਂ 55 ਘੋੜੀਆਂ ਮੇਟ ਹੋ ਗਈਆਂ ਸੀ, ਤੇ ਜਾਣੀ ਆਪਾਂ ਵੀ ਜਾਣੀ 8-10 ਘੋੜੀਆਂ ਮਿਲਾਤੀਆਂ।
ਅੱਛਾ ਜੀ।
ਤੇ ਜਾਣੀ ਜੇ ਉਹਦੇ ਵਿੱਚੋਂ ਵੀਰੇ ਨਾ ਲੋਕਾਂ ਨੇ ਥੋੜਾ ਜਿਹਾ ਨਵੇਂ ਲਾ ਲਓ, ਕੁਛ ਲਾ ਲਓ, ਉਹ ਮੁੰਡਾ ਇੰਦਰ ਦੇ ਬਾਹਰ ਜਾਣ ਕਰਕੇ ਲਾ ਲਓ, ਥੋੜੇ ਬੱਚੇ ਨੱਪ ਗਏ ਲੋਕ ਵੀਰੇ, ਇੰਨੇ ਚੰਗੇ ਬੱਚੇ ਆ ਗਏ ਆ ਨਾ, ਤੁਸੀਂ ਯਕੀਨ ਮੰਨੋ ਜਿਵੇਂ 57 58 59 ਇੰਚ ਵਾਲੀਆਂ ਘੋੜੀਆਂ ਮੇਟ ਹੋਈਆਂ ਹੋਈਆਂ ਇਹਦੇ ਕੋਲੋਂ, ਨਾਰਮਲ ਘੋੜੀਆਂ ਜਮਾਂ।
ਹਾਂ, ਇਹ ਨਾ ਬਾਈ ਇੱਕ ਚੀਜ਼, ਚਲੋ ਭਰਾ ਦਾ ਕਰਕੇ ਵੀ ਘਾਟਾ ਆਪਾਂ ਨੂੰ ਇਹ ਚੀਜ਼ ਦਾ ਪੈ ਗਿਆ ਵੀ ਲੋਕਾਂ ਦੇ ਬੱਚੇ ਦੂਜੇ ਘੋੜਿਆਂ ਦੇ ਕਹਿ ਕਹਿ ਕੇ ਵੇਚਤੇ ਹਨਾ।
ਹਾਂ, ਬਹੁਤ ਬਹੁਤ ਪੈ ਗਿਆ, ਉਹ ਬਾਹਰ ਜਾਣ ਕਰਕੇ ਕਹਿ ਕਹਿ ਕੇ ਵੇਚਦੇ। ਹਾਂਜੀ ਮੈਂ
ਪਰ ਇਹ ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਬਾਈ ਜਦੋਂ ਤੁਸੀਂ ਘੋੜਾ ਲਿਆਉਨੇ ਹੋ ਨਾ, ਘੋੜੇ ਨੂੰ ਸੋਸ਼ਲ ਮੀਡੀਆ ਤੇ ਜ਼ਰੂਰ ਵਿਖਾਓ। ਇਹ ਚੀਜ਼ ਤੁਸੀਂ ਅੱਜ ਤੋਂ ਸਾਲ ਪਹਿਲਾਂ ਕੀਤੀ ਹੁੰਦੀ, ਬੱਚੇ ਵਿਖਾਏ ਹੁੰਦੇ, ਜਿੰਨੇ ਵੀ ਬੱਚੇ ਆਏ ਸੀ, ਅੱਜ ਆਪਣੇ ਕੋਲੇ ਪ੍ਰੂਫ ਹੋਣਾ ਸੀਗਾ।
ਹਾਂਜੀ, ਤੇ ਮੈਂ ਹੁਣ ਵੀ ਮੈਂ ਵੀਡੀਓ ਦੇ ਥਰੂ ਵੀ ਆਂਦੇ, ਮੇਰਾ ਵੀਰ ਭਰਾ ਕੋਈ ਦੇਖਦਾ ਜਿਹਦੇ ਕੋਲੋਂ ਮੇਰੇ ਘੋੜੇ ਕੋਲੋਂ ਘੋੜੀ ਮੇਟ ਹੋਈ ਹੋਈ ਆ, ਭਰਾ ਬਣ ਕੇ ਕੋਈ ਵੀ ਕਿਸੇ ਦਾ ਬੱਚਾ ਆਉਂਦਾ ਮੇਰੇ ਨਾਲ ਕੋਈ ਸੰਪਰਕ ਕਰ ਲਵੇ, ਸੰਪਰਕ ਕਰ ਲਵੇ ਭਰਾ ਬਣ ਕੇ।
ਹਾਂ, ਜ਼ਰੂਰ ਦੱਸਿਓ, ਜ਼ਰੂਰ ਦੱਸਿਓ ਬਾਈ। ਤੇ ਬੰਦੇ ਬਹੁਤ ਯਾਰ ਬੀਬੇ ਆ ਤੇ ਨਾਰਮਲ ਜਿਹਾ ਪਰਿਵਾਰ ਆ, ਕੋਈ ਵੱਡੇ ਤਰਨਾਟ ਬੰਦੇ ਨਹੀਂ ਵੀ ਆਪਾਂ ਕਹਿ ਦਈਏ ਵੀ ਬੜਾ ਵੱਡਾ ਕੰਮ ਹੈ। ਹਾਂ, ਬੰਦੇ ਦੀ ਮਿਹਨਤ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੱਡਾ ਕਰ ਸਕਦੇ ਹੋ ਜੇ ਤੁਸੀਂ ਸਪੋਰਟ ਕਰੋ ਜਾਂ ਆਪਣੀ ਸਪੋਰਟ ਦਾ ਹੱਥ ਬਾਈ ਦੇ ਸਿਰ ਤੇ ਰੱਖੋ ਤਾਂ ਬਾਈ ਬਹੁਤ ਕੁਝ ਕਰ ਸਕਦਾ। ਬਾਈ ਮਿਹਨਤ ਬੜੀ ਕਰਦਾ, ਦਿਨੇ ਉੱਠਦਿਆਂ ਹੀ ਇਹਨਾਂ 4-5 ਵਜੇ ਬਾਈ ਵੜ ਜਾਂਦਾ ਤੇ ਸਾਰਾ ਦਿਨ ਇਹਨਾਂ 'ਚ ਹੀ ਰਹਿੰਦਾ। ਬਾਈ ਹੁਣ ਟੋਟਲ ਨਗੀਨੇ ਵੈਸੇ ਕਿੰਨੇ ਆ ਬਾਈ ਆਪਣੇ?
ਵੀਰੇ ਆਪਣੇ ਕੋਲ ਇੱਕ ਤਾਂ ਇਹ ਦੇਵਰਤਨ ਹੋ ਗਿਆ, ਇੱਕ ਆਪਣੇ ਕੋਲ ਘੋੜੀ ਆ ਉਹ 63 ਪਲੱਸ ਹਾਈਟ ਆ ਉਹਦੀ ਵੀਰੇ, ਤੇ ਇੱਕ ਆਪਣੇ ਕੋਲ ਬਸ਼ੇਰੀ ਆ, ਉਹ 29ਵਾਂ ਮਹੀਨਾ ਚੱਲੀ ਜਾਂਦਾ ਉਹਨੂੰ, ਦੋ ਦੰਦ ਹੋਈ ਹੋਈ ਆ, ਹੁਣ ਲੱਗ ਗਈ ਦਾਣੀ, ਤੇ ਪੰਜਵਾਂ ਮਹੀਨਾ ਉਹਨੂੰ ਚੱਲੀ ਜਾਂਦਾ ਵੀਰੇ।
ਅੱਛਾ ਜੀ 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 ਜੀ।
ਹਾਂਜੀ, ਤਿੰਨ ਕੋ ਤਿੰਨ, ਹਾਂ ਇੱਕ ਘੋੜਾ ਜੀ, ਹਾਂ ਤਿੰਨ ਲੱਖ ਹੋ ਗਿਆ ਆਪਣੇ ਕੋਲੇ ਜੀ।
ਟੋਟਲ ਤਿੰਨ ਘੋੜੇ, ਦੋ ਘੋੜੀਆਂ ਤੇ ਇੱਕ ਘੋੜਾ। ਹਾਂ, ਤੇ ਹੁਣ ਜਿਹੜੇ ਬੱਚੇ ਆਪਾਂ ਕਿੰਨੇ ਆਪਣੇ ਕੋਲ ਵੈਸੇ ਕਿੰਨੇ ਕੁ ਰਿਜ਼ਲਟ ਆ ਸਕੇ
ਆਪਣੇ ਕੋਲੇ ਤਿੰਨ ਚਾਰ ਗਰਜਾਲ ਤਾਂ ਆਪਣੇ ਕੋਲੇ ਫੋਟੋ ਪਈਆਂ, ਪ੍ਰੂਫ ਜਿਹੜੇ ਹੈਗੇ ਆਪਣੇ ਕੋਲੇ।
ਜੀ?
ਜਾਣੀ ਜਿੰਨੇ ਕੋ ਮੁੰਡੇ ਕੋਲੇ ਫੋਨ, ਉਹਦੇ ਬਾਹਰ ਜਾਣ ਕੇ ਫੋਨ ਵੀ ਚੇਂਜ ਹੋ ਗਿਆ ਕਰਕੇ ਫੋਟੋ ਆਪਾਂ ਨੂੰ ਮਿਲੀਆਂ ਨਹੀਂ। ਜਾਣੀ ਉਦੋਂ 10 ਕੁ ਬੱਚੇ ਆਏ ਸੀ, ਉਹ ਚ ਇੱਕ ਬੱਚਾ ਮੱਥੇ ਫੁੱਲ ਵਾਲਾ ਆਇਆ ਵਾ, ਬਾਕੀ ਸਾਰੇ ਬਲੇਜ ਦੇ ਆਏ ਆ ਵੀਰੇ ਟੋਟਲ।
ਆਹ ਜਿਹੜੇ ਤਿੰਨੇ ਬੱਚੇ ਬੋਰਡ ਤੇ ਵੀ ਲੱਗੇ ਜੀ, ਇੱਕ ਫੁੱਲ ਵਾਲਾ ਹਨਾ
ਹਾਂ, ਇਹ ਬੋਰਡ ਤੇ ਬਸ ਇੱਕ ਫੁੱਲ ਵਾਲਾ ਇਕੱਲਾ ਹੀ ਇਹ, ਤੇ ਬਾਕੀ ਸਾਰੇ ਮੱਥੇ ਪਟੇ ਦੇ ਆ। ਤੇ ਆ ਜਿਹੜਾ ਇੱਕ ਬੋਰਡ ਤੇ ਫੋਟੋ ਲੱਗੀ ਆ ਬੱਚੇ ਦੀ, ਇਹ ਵੀਰੇ ਘੋੜੀ ਜਿਵੇਂ ਸੂਣ ਤੋਂ 1.5 ਘੰਟੇ ਬਾਅਦ ਬੱਚਾ ਐਕਸਪਾਇਰ ਹੋ ਗਿਆ ਇਹ।
ਜੀ, ਫੁੱਲ ਵਾਲਾ।
ਹਾਂਜੀ, ਜਾਣੀ ਇਹ ਘੰਟੇ ਕੁ ਦੇ ਦੀ ਫੋਟੋ ਆ, ਤੁਸੀਂ ਐਂ ਦੇਖੋ ਇਹ ਬੱਚਾ ਐਂ ਲੱਗਦਾ ਜਿਵੇਂ 5-4 ਦਿਨ ਦਾ ਜਾਂ ਲਾ ਲਓ, ਜਾਂ ਕੋਈ ਹੋਰ ਲਾ ਲਓ, ਜਿਵੇਂ ਕੰਨ ਕੁੰਨ ਲਾ ਲਓ, ਬੱਚੇ ਦੀ ਖੜਨੀ ਲਾ ਲਓ, ਘੰਟੇ ਦਾ ਬੱਚਾ ਦੇਖ ਲਓ ਤੁਸੀਂ।
ਅੱਛਾ। ਜੀ ਜੀ।
ਜਾਣੀ ਵੀਰੇ 57 58 59 ਇੰਚ ਦੀਆਂ ਘੋੜੀਆਂ ਮੇਟ ਹੋਈਆਂ ਹੋਈਆਂ ਇਹਦੇ ਕੋਲ, ਕੋਈ ਵੱਡੀ ਕਹਿ ਦਈਏ 63 64 ਇੰਚ ਦੀ ਨਹੀਂ ਹੋਈ, ਕੌਣ ਨਹੀਂ ਹੋਈ ਤਾਂ ਕੋਈ ਜਿਵੇਂ ਵੀਰੇ।
ਨਵਾਂ ਜਦੋਂ ਵੀ ਘੋੜਾ ਅਮਰਿੰਦਰ ਆਪਾਂ ਲਾਂਚ ਕਰਦੇ ਆ ਨਾ ਜੀ, ਤੇ ਜਦੋਂ ਸ਼ੁਰੂਆਤ ਕਰਦੇ, ਹੁਣ ਪਹਿਲੀ ਵੀਡੀਓ ਆ, ਜਿਹੜੀਆਂ ਦਰਮਿਆਨੀਆਂ ਘੋੜੀਆਂ ਆਉਂਦੀਆਂ ਵਾ, ਜਿਹੜੀਆਂ ਦਰਮਿਆਨੀਆਂ ਘੋੜੀਆਂ ਤੋਂ ਵੀ ਚੰਗੇ ਬੱਚੇ ਆਉਣੇ ਸ਼ੁਰੂ ਹੁੰਦੇ ਆ, ਲੋਕਾਂ 'ਚ ਚਰਚਾ ਬਣਦੀ ਆ।
ਹਾਂਜੀ ਹਾਂਜੀ ਹਾਂਜੀ
ਆਪਾਂ ਟਾਈਮ ਟੂ ਟਾਈਮ ਹਰ 4 ਮਹੀਨੇ ਬਾਅਦ ਘੋੜਾ ਦਿਖਾਈ ਜਾਂਦੇ ਆ ਚੈਨਲ ਤੇ, ਉਹ ਤੋਂ ਬਾਅਦਾਂ ਜਿਹੜੀਆਂ ਚੰਗੀਆਂ ਘੋੜੀਆਂ ਆਉਣੀਆਂ ਸ਼ੁਰੂ ਹੁੰਦੀਆਂ, ਹਨਾ ਜੀ?
ਹਾਂਜੀ, ਇਹ ਤਾਂ ਹੈਗੀ।
ਤੇ ਜਿਹੜੇ ਬੱਚੇ ਆ ਫਿਰ ਉਹਨਾਂ 'ਚ ਵੀ ਫਰਕ ਆ, ਫੇਰ ਹੀ ਨਾ ਬਣਦੇ ਘੋੜਿਆਂ ਦੇ, ਹਨਾ ਜੀ?
ਉਹਨਾਂ 'ਚ ਫਰਕ ਬਹੁਤ ਨਾ ਬਣਦਾ, ਹਾਂਜੀ।
ਤੇ ਪਰ ਘੋੜਾ ਬਹੁਤ ਜ਼ਿਆਦਾ ਚੰਗਾ ਹੈ। ਬਾਕੀ ਤੁਸੀਂ ਕਮੈਂਟਾਂ ਦੇ ਬਾਬਤ ਬਾਈ ਦਾ ਹੌਸਲਾ ਵੀ ਵਧਾ ਦਿਓ ਤੇ ਵੀਡੀਓ ਸ਼ੇਅਰ ਵੀ। ਪਹਿਲੀ, ਅੱਛਾ, ਪਹਿਲੀ ਵੀਡੀਓ ਆਪਣੀ ਇਹ ਨਾ ਪ੍ਰੋਫੈਸ਼ਨਲ?
ਤੇ ਹਾਂ, ਜਾਣੀ ਆਪਣੇ ਆਪਾਂ ਪ੍ਰੋਫੈਸ਼ਨਲ ਪਹਿਲੀ ਵੀਡੀਓ ਆਪਣੀ।
ਪਹਿਲੀ ਵੀਡੀਓ ਜੀ।
ਹਾਂਜੀ।
ਤੇ ਸੱਜਣੋ, ਬਾਈ ਨੂੰ ਸਪੋਰਟ ਦੱਬ ਕੇ ਕਰਿਓ। ਘੋੜਾ ਕਿਵੇਂ ਲੱਗਿਆ, ਗੱਲਾਂ ਬਾਤਾਂ ਕਿਵੇਂ ਲੱਗੀਆਂ, ਤੇ ਸਾਨੂੰ ਕਮੈਂਟਾਂ ਦੇ ਬਾਬਤ ਜਰੂਰ ਦੱਸਿਓ। ਸਰਦਾਰ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਬਾਪੂ ਜੀ, ਤੁਸੀਂ ਕੋਈ ਆਪਣੇ ਦਿਲ ਦੀ ਸਾਂਝ ਪਾਉਣੀ ਚਾਹੁੰਦੇ ਹੋ ਭਰਾਵਾਂ ਨਾਲ ਤਾਂ ਜਰੂਰ ਗੱਲਬਾਤ ਸਾਂਝ ਪਾਈਏ ਜੀ। ਕੋਈ ਮੈਸੇਜ ਜਾਂਦੇ ਜਾਂਦੇ ਵੀਰਾਂ ਨੂੰ ਘੋੜਿਆਂ ਪ੍ਰਤੀ?
ਨਹੀਂ, ਮੈਂ ਤਾਂ ਬਸ ਇਹੀ ਕਹੂੰਗਾ ਜੀ, ਜੇ ਉਹ ਮਤਲਬ ਜੇ ਰੱਖਣਾ ਤਾਂ ਪੂਰੀ ਫੁੱਲ ਸੇਵਾ ਕਰੋ।
ਹਾਂ।
ਮਤਲਬ ਰੱਖਣ ਦਾ ਫੇਰ ਹੀ ਫਾਇਦਾ ਵੀਰੇ।
ਜੀ।
ਜਦੋਂ ਆਪਾਂ ਇਹਨਾਂ ਦੀ ਸੇਵਾ ਕਰਾਂਗੇ ਫੇਰ ਵਰ ਵੀ ਫੇਰ ਹੀ ਮਿਲਦਾ, ਜਦੋਂ ਮਨੋਂ ਸੇਵਾ ਕਰਾਂਗੇ ਇਹਨਾਂ ਦੀ।
ਜੀ, ਬਿਲਕੁਲ। ਹੂੰ।
ਸਾਡੇ ਦਾਦਾ ਜੀ ਦੀ ਰੱਖੀ ਹੁੰਦੀ ਸੀ ਘੋੜੀ, ਉਹੀ ਮਨ ਦੇ ਵਿੱਚ ਰਹਿੰਦਾ ਸੀਗਾ, ਮਤਲਬ ਵੀ ਕਿਤੇ ਰੱਖਾਂਗੇ, ਲਿਆਵਾਂਗੇ ਲਿਆਵਾਂਗੇ।
ਜੀ। ਹੂੰ।
ਉਹ ਮਹਾਰਾਜ ਕਦੀਓ ਟਾਈਮ ਹੀ ਨਹੀਂ ਲੱਗਿਆ ਸੀ ਉਹਦਾ।
ਜੀ। ਹੂੰ।
ਮੁੜ ਕੇ ਜਾਨੂੰ ਅਸੀਂ ਆਪਾਂ ਫੀਡ ਰੱਖ ਲਈ, ਫੀਡ ਰੱਖਣ ਨਾਲ ਸਾਡੇ ਤਲਕਤ ਬਣ ਗਏ, ਲੋਕਾਂ ਦੇ ਨਾਲ ਆਉਣ ਜਾਣ ਲੱਗ ਗਏ।
ਹੂੰ।
ਉਹਦੇ ਨਾਲ ਮੁੜ ਕੇ ਚਲੋ ਇਹਦਾ ਰਸੂਖ ਬਣ ਗਿਆ ਗਾਹਾਂ ਮੁੰਡਿਆਂ ਦੇ ਨਾਲ।
ਜੀ।
ਤੇ ਰਸੂਲਪੁਰ ਵਾਲਾ ਮੁੰਡਾ ਵਾ ਉਹ ਬਲਰਾਜ, ਉਹਨੇ ਪਹਿਲਾਂ ਬਸ਼ੇਰੀ ਦਿੱਤੀ ਸਾਨੂੰ, ਉਹ ਪਾਲੀ, ਫੇਰ ਬਸ਼ੇਰਾ ਦਿੱਤਾ ਸੀ ਉਹਨੇ, ਕੱਲਾਂ ਵਾਲੇ ਚੇਤਕ ਦਾ ਬੱਚਾ ਸੀਗਾ ਉਹ।
ਜੀ। ਜੀ। ਅੱਛਾ। ਅੱਛਾ।
ਤੇ ਉਹ ਚਲੋ ਇਹਨੂੰ ਠੀਕ ਨਹੀਂ ਲੱਗਿਆ, ਉਹ ਫਿਰ ਵੇਚਤਾ ਮੰਡੀ ਤੇ। ਜਾਨੂੰ ਫਿਰ ਮੁੰਡੇ ਨਾਲ ਲਿਆ ਸੀਗੇ ਅੰਦਰ ਨਾਲ, ਉਹ ਕਹਿੰਦਾ ਤੂੰ ਘੋੜਾ ਮੇਰੇ ਵਾਲਾ ਖੋਲ ਲਿਆ।
ਹੂੰ।
ਉਹਨੇ ਵਿਚਾਰੇ ਨੇ ਗਿਫਟ ਹੀ ਕੀਤਾ ਸਾਨੂੰ। ਅਸੀਂ ਜਿੰਨੇ ਪੈਸੇ ਉਹਨੂੰ ਫੜਾਤੇ ਆ, ਚੁੱਪ ਕਰਕੇ ਉਹਨੇ ਫੜ ਲਏ।
ਜੀ।
ਉਹ ਕਹਿੰਦਾ ਮੈਂ ਪੈਸੇ ਨਹੀਂ ਮੰਗਣੇ, ਮੈਂ ਤਾਂ ਪ੍ਰੇਮ ਹੀ ਰੱਖਣਾ।
ਜੀ।
ਹਾਂ, ਹੁਣ ਵੀ ਉਹ ਬਾਹਰ ਬੈਠਾ ਵਾ, ਦੂਜੇ ਤੀਜੇ ਦੂਜੇ ਤੀਜੇ ਸਾਨੂੰ ਫੋਨ ਲਾਉਂਦਾ ਰਹਿੰਦਾ, ਘੋੜੇ ਬਾਰੇ ਪੁੱਛਦਾ ਰਹਿੰਦਾ, ਸਾਰੀ ਗੱਲਬਾਤ ਹੁੰਦੀ ਰਹਿੰਦੀ ਉਹਦੇ ਨਾਲ।
ਜੀ। ਜੀ। ਹਾਂ, ਘੋੜਾ ਦਿਨੋਂ ਦਿਨ ਬਾਪੂ ਜੀ ਨਿਖਰਦਾ ਵੀ ਆਉਂਦਾ।
ਲਿਆ ਪੁੱਤ, ਸਾਹਮਣੇ ਦੇਖੋ ਉੱਧਰ।
ਬਹੁਤ ਵੀਰੇ, ਹੁਣ ਇਹ 6 ਮਹੀਨਿਆਂ ਦਾ ਤਾਂ ਪੂਰਾ ਨਿਖਾਰ ਆ ਗਿਆ ਘੋੜੇ ਤੇ। ਪਹਿਲਾਂ ਤਾਂ ਬਹੁਤ ਲਿੱਸਾ ਸੀਗਾ ਜਿੱਦੇ ਲੈ ਕੇ ਆਏ ਅਸੀਂ, ਪੂਰਾ ਟੁੱਟਿਆ ਹੋਇਆ ਘੋੜਾ ਸੀ ਉਹਦੇ ਦਾ ਮਤਲਬ ਇਹ।
ਹਾਂ। ਜੀ। ਜੀ।
ਤੇ ਉਹ ਹੁਣ
ਹੁਣ ਭਰਾਵਾਂ ਦੇ ਸਾਹਮਣੇ ਆ।
ਹਾਂਜੀ।
ਮਹਾਰਾਜ ਨੇ ਜੋ ਉਹਨੂੰ ਮਤਲਬ ਰੰਗ ਰੂਪ ਦਿੱਤਾ ਵਾ, ਹੁਣ ਮੂਹਰੇ ਆ ਸਾਹਮਣੇ ਆਪਣੇ ਭਰਾਵਾਂ ਦੇ।
ਜੀ।
ਤੇ ਹਜੇ ਹੁਣ ਮੂਹਰੇ ਆਉਣ ਵਾਲਾ ਸਮਾਂ ਹੋਰ ਆ ਗਿਆ, ਗਾਂਹ ਸਿਆਲ ਆ ਗਿਆ, ਸਿਆਲ ਦੇ ਵਿੱਚ ਇਹਨੂੰ ਹੋਰ ਤਿਆਰ ਕਰ ਦਾਂਗੇ ਫੁੱਲ।
ਜੀ। ਜੀ। ਜੀ।
ਹਾਂ, ਮਨੋਂ ਤਨੋਂ ਸੇਵਾ ਕਰਦੇ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਤੜਕੋਂ 4 4:30 ਵਜੇ ਉੱਠ ਕੇ ਇਹ ਮਤਲਬ ਵਿੱਚ ਚਲੇ ਜਾਂਦਾ ਘੋੜਿਆਂ ਦੇ ਉੱਤੇ, ਤੜਕੇ ਮਤਲਬ ਪਾਣੀ ਧਾਣੀ ਪਿਲਾ ਕੇ, ਫੀਡ ਵਗੈਰਾ ਪਾ ਕੇ ਤੇ ਮਤਲਬ ਹਾਂਜੀ, ਸਾਰੀ ਦਿਹਾੜੀ ਮਤਲਬ ਉਹਨਾਂ ਦੇ ਵਿੱਚ ਰਹਿੰਦਾ ਇਹ।
ਜੀ। ਜੀ। ਸੇਵਾ ਦਾ ਹੀ ਮੁੱਲ ਆ ਬਾਪੂ ਜੀ।
ਹਾਂਜੀ।
ਜੀ। ਤੇ ਸੱਜਣੋ, ਕਿਵੇਂ ਲੱਗੀ ਵੀਡੀਓ, ਕਿਵੇਂ ਲੱਗੀਆਂ ਗੱਲਾਂ ਬਾਤਾਂ, ਕਿਵੇਂ ਲੱਗਿਆ ਬਾਈ ਦਾ ਨਗੀਨਾ ਘੋੜਾ ਦੇਵਰਤਨ, ਦੇਵਰਾਏ ਰਣੀਏ ਦਾ ਡਾਇਰੈਕਟ ਬੱਚਾ, DNA ਅਸੀਂ ਤੁਹਾਨੂੰ ਵਿਖਾਤਾ, ਬੱਚੇ ਵਿਖਾਤੇ, ਹਾਈਟ ਦੱਸਤੀ, ਉਮਰ ਦੱਸਤੀ, ਮਾਂ ਦਾ ਖਾਨਦਾਨ ਦੱਸਤਾ। ਹੁਣ ਤੁਹਾਡਾ ਫਰਜ਼ ਹੈ, ਇੱਕ ਬਾਈ ਬਣ ਕੇ ਮੈਂ ਫਿਰ ਤੋਂ ਬੇਨਤੀ ਕਰਦਾ, ਬੜੀ ਨੋਰਮਲ ਜਿਹਾ ਪਰਿਵਾਰ ਹੈ ਤੇ ਆਪਾਂ ਬਾਈ ਹੋਣਾ ਦੀ ਦੱਬ ਕੇ ਸਪੋਰਟ ਕਰਨੀ ਹੈ। ਪਹਿਲ ਦੇ ਆਧਾਰ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ 'ਚ ਹੌਸਲਾ ਵਧਾ ਦਿਓ। ਜੇ ਫੋਨ ਕਰ ਸਕਦੇ ਹੋ ਤੇ ਬਾਈ ਦਾ ਨੰਬਰ ਲਾ ਕੇ ਫੋਨ ਵੀ ਕਰਕੇ ਵਧਾਈਆਂ ਦੇ ਦਿਓ। ਜੇ ਘੋੜੀ ਕਿਸੇ ਵੀ ਪ੍ਰਕਾਰ ਦੀ ਤੁਹਾਡੇ ਕੋਲ ਖੜੀ ਹੈ ਤੇ 31,000 ਰੁਪਏ ਦੇ ਵਿੱਚ ਬਾਕੀ ਬਾਈ ਹੁਣੀ ਮਾਣ ਤਾਣ ਵੀ ਤੁਹਾਡਾ ਕਰ ਦੇਣਗੇ। ਬੇਚਿੰਤ ਹੋ ਕੇ ਫੋਨ ਲਾ ਲਿਓ ਤੇ ਬਾਈ ਹੋਣਾ ਤੋਂ ਘੋੜੀ ਭਰਾ ਲਿਓ। ਗਾਲਬ ਕਲਾਂ ਪਿੰਡ ਹੈ ਤੇ ਲੁਧਿਆਣਾ ਜ਼ਿਲ੍ਹਾ ਹੈ। ਗਿੱਲ ਸਟੱਡ ਫਾਰਮ ਤੇ ਦੇਵਰਤਨ ਘੋੜਾ ਖੜਾ ਹੈ ਬਾਈ ਅਮਰਿੰਦਰ ਕੋਲ। ਤੇ ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ, ਓਨੇ ਸਮੇਂ ਲਈ ਦਿਓ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਧੰਨਵਾਦ ਵੀਰੇ ਤੁਹਾਡਾ, ਬਹੁਤ ਅੱਛਾ।
ਓਕੇ ਸੱਜਣੋ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਸ਼ੇਅਰ ਮਾਰ ਦਿਓ। ਧੰਨਵਾਦ।